ਉੱਪਰ
ਮਾਈਗ੍ਰੇਨ ਦਾ ਦੁਬਾਰਾ ਦੱਸੋ ਜੀ, ਸਮਝ ਨਹੀਂ ਆਈ ਥੋੜਾ ਜਿਹਾ।
ਆ ਗਿਆ ਜੀ ਆਹ ਮਾਈਗ੍ਰੇਨ ਦਾ ਪੁਆਇੰਟ, ਇਹਨੂੰ ਅਸੀਂ ਪ੍ਰੈਸ ਕਰਦੇ ਹਾਂ ਗੁੱਠਾ ਐਂ ਮੋੜ ਕੇ।
ਗਿੱਟੇ ਕੋਲੇ। ਓਕੇ।
ਇਹਨੂੰ ਇੱਦਾਂ।
ਉੱਤੇ ਮਿੱਤਰਾ ਥੋੜਾ ਜਿਹਾ ਗਿੱਟਾ ਦਿਖਾ ਦੇ।
ਜੀ। ਤੇ ਆਹ ਪੁਆਇੰਟ ਆ ਗਏ ਜੀ। ਬਾਕੀ ਲੀਵਰ, ਕਿਡਨੀਆਂ, ਗੋਡੇ, ਮੋਢੇ, ਢੂਈ, ਇਹ ਸਾਰੇ ਪ੍ਰੈਸ ਕਰਦੇ ਹਾਂ ਜਦੋਂ ਜੀ ਅਸੀਂ, ਬੰਦਾ 50 ਤੋਂ 60% ਪਹਿਲੇ ਦਿਨ ਹੀ ਹੌਲਾ ਹੋ ਜਾਂਦਾ।
ਅੱਛਾ, ਇਹ ਤੁਹਾਡਾ ਉਹ ਮਤਲਬ ਜਿਵੇਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਰੂੜੀਆਂ ਤੇ ਚੱਲੋ ਨੰਗੇ ਪੈਰ।
ਜਿਵੇਂ ਜੀ ਪਹਿਲਾਂ ਹਲ ਆਪਾਂ ਵਾਹੁੰਦੇ ਹੁੰਦੇ ਸੀ ਨੰਗੇ ਪੈਰੀਂ, ਡਲਿਆ ਤੇ, ਉਹ ਚੀਜ਼ਾਂ ਖਤਮ ਹੋ ਗਈ ਆ।
ਡਲਿਆਂ ਤੇ, ਹਾਂ।
ਇਹ ਸਰਵਿਸ ਪਹਿਲਾਂ ਤਾਂ ਹੋਈ ਜਾਂਦੀ ਸੀ ਸਰੀਰ ਦੀ ਵੈਸੇ ਹੀ ਵਰਕ ਕਰਨ ਨਾਲ ਹੀ, ਹੁਣ ਵਰਕ ਘਟ ਗਏ, ਇਲੈਕਟ੍ਰੋਨਿਕ ਚੀਜ਼ਾਂ ਵੱਧ ਗਈ ਆ।
ਹਾਂਜੀ ਹਾਂ।
ਹੁਣ ਜਿਹਨੇ ਜਿੱਥੇ ਜਾਣਾ ਗੱਡੀ ਮੋਟਰਸਾਈਕਲ ਤੇ ਜਾਂਦਾ ਅਗਲਾ।
ਜੀ ਬਿਲਕੁਲ।
ਆਪਦੇ ਸਰੀਰ ਨੂੰ ਉਹ ਕਰਦਾ ਨਹੀਂ ਨਾ, ਇਸ ਕਰਕੇ ਉਹਦਾ ਸਿਸਟਮ ਇਹ ਅਸੀਂ ਨਵਾਂ ਸਿਸਟਮ ਲਾਇਆ। ਬਾਕੀ ਜਿਵੇਂ ਲੀਵਰ ਸਾਫ਼ ਤੇ ਸਰੀਰ ਵਾਸ਼ ਕਰਨਾ ਹੁੰਦਾ, ਕਿਡਨੀਆਂ ਸਾਫ਼, ਗੁਰਦੇ ਸਾਫ਼, ਠੀਕ ਆ ਜੀ। ਕੋਈ ਰੀੜ੍ਹ ਦੀ ਹੱਡੀ 'ਚ ਦਿੱਕਤ ਆ, ਉਹਦੇ ਵਾਸਤੇ ਅਸੀਂ ਆਯੁਰਵੈਦਿਕ ਟੌਨਿਕ ਦਿੰਦੇ ਆ ਬੰਦੇ ਨੂੰ।
ਠੀਕ ਆ।
Service kit.
Okay.
ਉਹ ਸਰਵਿਸ ਕਿੱਟ ਆ ਜੀ।
ਜਿਵੇਂ ਤੇਲ ਪਾਣੀ ਆ ਇੰਜਣਾਂ ਦਾ।
ਤੇਲ ਪਾਣੀ ਆ ਇੰਜਣ ਦਾ।
ਹਾਂ।
ਬਾਕੀ ਜਿਹੜੀ ਸਰਵਿਸ ਆ ਉਹ ਅਸੀਂ ਐਂ ਕਰ ਦੇਣੀ ਆ।
ਓਕੇ।
ਜੇ ਕਿਸੇ ਨੂੰ ਲੋੜ ਪੈਂਦੀ ਆ ਉਹ ਚੀਜ਼ ਅਸੀਂ ਤਾਂ ਦਿੰਨੇ ਆ, ਅਦਰਵਾਈਜ਼ ਨਹੀਂ।
ਜੇ ਮਗਲੈਲ ਜ਼ਿਆਦਾ ਗਾੜਾ ਹੋਇਆ ਤਾਂ ਬਦਲਦੇ ਆ।
ਜ਼ਿਆਦੇ ਗਾੜਾ ਫਿਰ ਦੇਣਾ ਪੈਂਦਾ, ਵੈਸੇ ਨਹੀਂ ਬਦਲਦੇ। ਨਹੀਂ ਅਸੀਂ ਉਹੀ ਚਲਾ ਦਈਦਾ
ਅੱਛਾ। ਲਓ ਵੀ ਕਹਿੰਦੇ ਜੇ ਬੰਦੇ ਦਾ ਮਗਲੈਲ ਜ਼ਿਆਦਾ ਗਾੜਾ ਹੋਇਆ ਹੋਵੇ, ਅਸੀਂ ਉਹ ਤਾਂ ਤੇਲ ਪਾਣੀ ਬਦਲਦੇ ਹਾਂ, ਨਹੀਂ ਸਰਵਿਸ ਤਾਂ ਇਹ ਪੈਰਾਂ ਤੋਂ ਕਰਦੇ ਆ, ਹਨਾ ਜੀ?
ਜੀ।
ਤੇ ਹੋਰ ਕੋਈ ਗੱਲਬਾਤ ਦਰਸ਼ਕਾਂ ਨੂੰ ਦੱਸਣ ਵਾਲੀ ਹੋਵੇ?
ਦਰਸ਼ਕਾਂ ਨੂੰ ਜੀ ਆਪਾਂ ਇੱਕ ਦੱਸ ਦਿੰਨੇ ਆ ਫ੍ਰੀ ਵਾਲਾ ਨੁਕਤਾ, ਘਰੇ ਕਰ ਲਿਆ ਕਰਨਗੇ।
ਹੂੰ। ਜੀ।
ਜਿਹੜੇ ਕੋਈ ਦੂਰ ਆ ਸੰਗਤ ਨਹੀਂ ਆ ਸਕਦੀ ਸਾਡੇ ਕੋਲੇ, ਉਹਨਾਂ ਨੂੰ ਇੱਕ ਆਪਾਂ ਲੀਵਰ ਦਾ ਪੁਆਇੰਟ ਦੱਸ ਦਿੰਨੇ ਆ।
ਹੂੰ। ਜੀ।
ਆਹ ਦੇਖੋ ਜੀ, ਆਹ ਗੁੱਠੇ ਤੋਂ ਲਾ ਲਓ ਇੱਕ ਉਂਗਲ, ਆਹ ਪਿਆ ਜੀ ਪੁਆਇੰਟ।
ਹੂੰ। ਇੱਕ ਉਂਗਲ। ਠੀਕ ਆ। ਫਿਰ ਦੁਬਾਰਾ ਇੱਕ ਉਂਗਲ ਹੋਰ ਟੇਢੀ ਪਾ ਲਓ ਐਂ।
ਹਾਂ, ਟੇਢੀ ਪਾ ਲਓ। ਇਹ ਲੀਵਰ ਦਾ ਪੁਆਇੰਟ ਆ ਜੀ, ਇਹ ਟੇਢੀ ਆ।
ਇੱਕ ਲੰਮੀ ਉਂਗਲ ਆ, ਇੱਕ ਟੇਢੀ ਉਂਗਲ, ਹਨਾ ਜੀ?
ਇਹ ਤੁਸੀਂ ਡੇਲੀ ਦਿਨ 'ਚ ਜਿਹਦੇ ਜ਼ਿਆਦਾ ਦਿੱਕਤ ਆ ਉਹ ਦੱਬੇ 3 ਵਾਰੀ, ਜਿਹਦਾ ਫੈਟੀ ਫੁੱਟੀ ਹੋਇਆ, ਓਟੀ ਊਟੀ ਪੀਟੀ ਵਧੇ ਆ, ਉਹ ਤਾਂ ਇੱਕ ਵਾਰੀ ਦੱਬ ਲਵੇ ਦਿਨ 'ਚ।
ਹਾਂ। ਹੂੰ। ਹੂੰ। ਅੱਛਾ, ਦੋਨੇ ਪੈਰਾਂ ਦੇ?
ਦੋਨੇ ਪੈਰਾਂ ਦੇ 40 ਦਿਨ ਦੱਬੇ, 40 ਦਿਨਾਂ ਬਾਅਦ ਰਿਪੋਰਟ ਕਰਾ ਲਵੇ ਵੀ ਲੀਵਰ ਠੀਕ।
ਹਾਂ। ਲਓ ਜੀ ਦਰਸ਼ਕੋ, ਗੱਲ ਇਹ ਆ ਵੀ ਹੁਣ ਵੀਡੀਓ ਸ਼ੇਅਰ ਕਰਨ ਬਾਰੇ ਵੀ ਤੁਸੀਂ ਸੋਚਣਾ ਗਾ ਤੇ ਆਪਣਾ ਇਲਾਜ ਕਰਨ ਬਾਰੇ ਵੀ ਤੁਸੀਂ ਸੋਚਣਾ। ਜੇ ਤੁਸੀਂ ਆਪਣੀ ਸਰਵਿਸ ਕਰਾਉਣੀ ਆ, ਰਾਏਕੋਟ ਆ ਜਾਓ। ਮਾੜੀ ਮੋਟੀ ਜਿਵੇਂ ਇਹਨਾਂ ਨੇ ਤੁਹਾਨੂੰ ਦੱਸਤੀ ਵੀ ਆਹ ਪੁਆਇੰਟ ਨਾਲ ਲੀਵਰ ਸੈੱਟ ਹੋ ਜਾਂਦਾ। ਆਉਣ ਵਾਲੀਆਂ ਵੀਡੀਓ 'ਚ ਇਹਨਾਂ ਤੋਂ ਹੋਰ ਵੀ ਇਕੱਲਾ ਇਕੱਲਾ ਪੁਆਇੰਟ ਪੁੱਛਦੇ ਰਹਾਂਗੇ। ਹੁਣ ਤੁਸੀਂ ਵੀਡੀਓ ਸ਼ੇਅਰ ਵੀ ਕਰ ਦਿਓ, ਪੇਜ ਨੂੰ ਫੋਲੋ ਵੀ ਕਰ ਲਿਓ, ਤਾਂ ਜੋ ਅਗਲੇ ਪੁਆਇੰਟਾਂ ਬਾਰੇ ਵੀ ਜਾਣਕਾਰੀ ਮਿਲਦੀ ਰਹੇ। ਧੰਨਵਾਦ ਡਾਕਟਰ ਸਾਹਿਬ, ਕੀਮਤੀ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।